ਇਦਾਂ ਮਾਰਦੇ ਮਾਰਦੇ ਗਰਦਨ ਤੋਂ ਆਪਾਂ ਇੱਕ ਵਾਰ ਇਹਦੇ ਸਾਰੇ ਪਿੰਡੇ ਤੇ ਮਾਰ ਦਾਂਗੇ। ਇੱਕ ਨਾ ਇਹਦੀ ਆਹ ਸ਼ੇਪ ਹੋਊਗੀ, ਇੱਕ ਇਹਦੇ ਇੱਥੋਂ ਐ ਜਾਣਾ ਚਾਹੀਦਾ ਹੁੰਦਾ। ਆਹ ਚੀਜ਼ ਆ ਜਿਹੜੀ ਆ ਸਿੱਧੀ। ਬਸ ਇਦਾਂ ਸਫਾਈ, ਘੋੜਿਆਂ ਥੱਲੇ ਸਫਾਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਅੱਛਾ ਜੀ।
ਹਾਂ, ਜੇ ਕੋਈ ਹੈਗਾ ਉਹ ਤੋਂ ਕਰਵਾਓ, ਨਹੀਂ ਫਿਰ ਆਪ ਕਰੋ। ਘੋੜਿਆਂ ਦਾ ਕੰਮ ਹੀ ਇਹ ਆ ਵੀ ਇਹ ਚਿੱਟੇ ਕੁੜਤੇ ਪਜਾਮੇ ਪਾ ਕੇ ਸਿਰਫ ਤੁਸੀਂ ਮੰਡੀ 'ਚ ਜਾ ਸਕਦੇ ਹੋ, ਘਰੇ ਨਹੀਂ ਰਹਿ ਸਕਦੇ।
ਠੀਕ ਹੈ। ਹਾਂਜੀ ਬਾਬਾ ਜੀ, ਅੱਜ ਕੀ ਤਿਆਰੀ ਹੈ ਫਿਰ?
ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਘੋੜੀ ਹੈ ਜਿਹੜੀ ਉਹ ਕਿੱਦਾਂ ਤਿਆਰ ਕਰੀਦੀ ਹੈ, ਖਰਖਰਾ ਕਿੱਦਾਂ ਮਾਰੀਦਾ, ਉਹ ਅੱਜ ਤੁਹਾਨੂੰ ਦੱਸਾਂਗੇ ਅਸੀਂ। ਤੇ ਮੈਂ ਖੁਦ ਖਰਖਰਾ ਮਾਰ ਕੇ ਦੱਸੂਗਾ ਤੇ ਕਿੱਦਾਂ ਘੋੜੀ ਕੰਪਲੀਟ ਤਿਆਰ ਹੁੰਦੀ ਆ ਤੇ ਮਾਲਿਸ਼ ਕਿੱਦਾਂ ਕਰੀਦੀ ਆ, ਤੇ ਮੈਂ ਉਹ ਤੁਹਾਨੂੰ ਸਾਰੀਆਂ ਚੀਜ਼ਾਂ ਅੱਜ ਦੱਸੂਗਾ। ਉਹ ਸਾਹਮਣੇ ਦੇਖੋ ਆਪਣੀ ਘੋੜੀ ਬੰਨੀ ਹੋਈ ਆ ਤੂਫਾਨ ਵਾਲੀ, ਅੱਜ ਉਹਦੇ ਆਪਾਂ ਖਰਖਰਾ ਮਾਲਿਸ਼ ਮਾਰਾਂਗੇ। ਉਹ ਸਾਹਮਣੇ ਘੋੜੀ ਆ, ਆਜੋ ਪਹਿਲਾਂ ਉਹਨੂੰ ਮਿਲਦੇ ਆ, ਪਿਆਰ ਕਰਦੇ ਆ, ਉਸ ਤੋਂ ਬਾਅਦ ਫਿਰ ਆਪਾਂ ਉਹਦੀ ਮਾਲਿਸ਼। ਘੋੜੀ ਦੇ ਥੋੜਾ ਜਿਹਾ ਪੈਰ 'ਚ ਵੀ ਦਰਦ ਆ, ਅੱਜ ਪੈਰ ਵੀ ਸਾਫ਼ ਕਰਾਂਗੇ ਤੇ ਸਾਰਾ ਕੁਛ।
ਠੀਕ ਹੈ ਜੀ।
ਅੱਜ ਘੋੜੀ ਦੇਖੋ ਪੈਰ ਮਾਰ ਰਹੀ ਆ ਥੱਲੇ, ਦਾ ਮਤਲਬ ਇਹਦੇ ਪੈਰ 'ਚ ਪ੍ਰੋਬਲਮ ਆ। ਹਾਂ ਪੁੱਤ ਆ ਜਾ, ਕੈਮਰੇ ਤੋਂ ਡਰਦੀ ਆ ਥੋੜਾ, ਕੈਮਰੇ ਤੋਂ ਆ ਜਾ। ਕੀ ਹੋਇਆ ਮੇਰੇ ਪੁੱਤ? ਆ ਜਾ। ਕੋਈ ਵੀ ਘੋੜੀ ਆ ਨਾ, ਪਹਿਲਾਂ ਉਹਨੂੰ ਪਿਆਰ ਕਰਨਾ ਮੂੰਹ ਵਾਲੇ ਪਾਸਿਓਂ ਜਾ ਕੇ, ਏਦਾਂ ਏਦਾਂ ਪਿਆਰ ਕਰਨਾ।
ਹਾਂਜੀ।
ਜਦੋਂ ਆ ਦੇਖੋ ਆ ਤੁਹਾਡੇ ਹੱਥ ਨੇ ਜਿਹੜੇ ਐ ਐ ਪਿਆਰ ਕਰੋ ਨਾ, ਫਿਰ ਐ ਪੋਲਾ ਪੋਲਾ ਹੱਥ ਫੇਰਨ ਲੱਗ ਜਾਓ ਘੋੜੀ ਤੇ। ਤੁਸੀਂ ਸਿੱਧਾ ਹੀ ਚੱਕ ਕੇ ਖਰਖਰਾ ਠੋਕ ਦਿੰਦੇ ਹੋ, ਫਿਰ ਉੱਥੇ ਉਹ ਹੁੰਦਾ। ਏਦਾਂ ਪੋਲਾ ਪੋਲਾ ਹੱਥ ਫੇਰਨ ਲੱਗ। ਆਹ ਦੇਖੋ ਜੀ ਆਪਣਾ ਸਾਰਾ ਸਮਾਨ ਪਿਆ ਜੋ। ਇਹ ਬਰਸ਼ ਹੈ ਜਿਹਦੇ ਨਾਲ ਇਹਨੂੰ ਆਪਾਂ ਸਾਫ਼ ਕਰਾਂਗੇ। ਇਹ ਖਰਖਰਾ ਜਿਹਦੇ ਨਾਲ ਆਪਾਂ ਇਹਦੀ ਮਿੱਟੀ ਕੱਢਾਂਗੇ। ਇਹ ਹੈਗੀ ਜਿਹੜੀ ਆਪਣਾ ਦੰਦਾ ਜਿਹਦੇ ਨਾਲ ਆਪਾਂ ਬਰੀਕ ਲੂਹੀ ਲਾਹਾਂਗੇ। ਇਹ ਹੈਗੀ ਜੀ ਆਪਣੀ ਰਬੜ ਜਿਹਦੇ ਨਾਲ ਆਪਾਂ ਮੋਟੀ ਲੂਹੀ ਲਾਹਾਂਗੇ। ਇਹ ਪੂਰੇ ਸੰਦ ਨੇ ਚਾਹੀਦੇ ਨੇ, ਆਹ ਦੇਖ ਲਓ ਟੋਕਰੀ 'ਚ ਪਏ ਨੇ। ਐਦਾਂ ਸੰਦ ਚਾਹੀਦੇ ਤੁਹਾਡੇ ਕੋਲ ਬਿਲਕੁਲ, ਠੀਕ ਹੈ ਜੀ।
ਠੀਕ ਹੈ।
ਤੇ ਆਹ ਰੱਸਾ ਪਿਆ ਮੌਕੇ ਤੇ ਘੋੜੀ ਦੇ ਗਲ 'ਚ ਪਾਉਣਾ ਪੈ ਜੇ, ਘੋੜੀ ਖੁੱਲ ਜੇ ਇਦਾਂ, ਠੀਕ ਹੈ ਜੀ। ਤੇ ਆਹ ਪੂੰਛ ਪੱਟੀ ਪਈ ਆ ਪੂੰਛ ਬੰਨਣ ਨੂੰ, ਕਿਉਂਕਿ ਪੂੰਛ ਮਾਰਦੀ ਰਹਿੰਦੀ ਹੈ ਘੋੜੀ। ਤੇ ਐਦਾਂ ਸਾਰਾ ਸਮਾਨ ਆਪਣੇ ਕੋਲੇ ਇਕੱਠਾ ਰੱਖਣਾ। ਇੱਕ ਚੀਜ਼ ਹੋਰ ਵੀ ਰੱਖਣੀ ਆ, ਇੱਕ ਇੰਨਾ ਤਿੱਖਾ ਚਾਕੂ ਰੱਖਣਾ, ਪੂਰਾ ਤਿੱਖਾ ਚਾਕੂ ਏਡਾ ਕੁ, ਉਹ ਆਪਣੀ ਜੇਬ 'ਚ ਹੋਵੇ। ਬਾਈ ਚਾਂਸ ਕਦੇ ਲੱਤ 'ਚ ਕੁਛ ਪੈ ਜੇ, ਖੱਬਾ ਪੈ ਜੇ, ਗਲ 'ਚ ਖੱਬਾ ਪੈ ਜੇ, ਨਾਲ ਦੀ ਨਾਲ ਰੱਸਾ ਵੱਢ ਦੋ।
ਰੱਸਾ ਕਈ ਵਾਰ ਗੱਠ ਨਹੀਂ ਨਾ ਖੁੱਲਦੀ, ਰੱਸਾ ਵੱਢ ਦੋ ਨਾਲ ਦੀ ਨਾਲ। ਚਾਕੂ ਜ਼ਰੂਰ ਜੇਬ 'ਚ ਜ਼ਰੂਰ ਰੱਖੋ। ਸਭ ਤੋਂ ਪਹਿਲਾਂ ਆਪਾਂ ਇਹਨੂੰ ਖਰਖਰਾ ਮਾਰਨਾ ਸ਼ੁਰੂ ਕਰਾਂਗੇ ਤੇ ਖਰਖਰਾ ਆਪਾਂ ਇਹਨੂੰ ਦਿਖਾਵਾਂਗੇ। ਆ ਜਾ ਪੁੱਤ, ਐਦਾਂ ਖਰਖਰਾ ਇਹਨੂੰ ਆਪਾਂ ਦਿਖਾਵਾਂਗੇ। ਏਦਾਂ ਮਾਰਦੇ ਮਾਰਦੇ ਗਰਦਨ ਤੋਂ ਆਪਾਂ ਇੱਕ ਵਾਰ ਇਹਦੇ ਸਾਰੇ ਪਿੰਡੇ ਤੇ ਮਾਰ ਦਾਂਗੇ। ਆ ਦੇਖੋ, ਏਦਾਂ ਆਪਾਂ ਇਹਦੇ ਸਾਰੀ ਤੇ ਇੱਕ ਵਾਰ ਮਿੱਟੀ ਜਿਹੀ ਇਹਦੀ ਜਿਹੜੀ ਆ ਉਹ ਕੱਢ ਦਾਂਗੇ ਏਦਾਂ ਮਾਰ ਕੇ। ਬਾਕੀ ਸਾਨੂੰ ਇਮਾਨਦਾਰ ਬੰਦਿਆਂ ਦੀ ਲੋੜ ਵੀ ਆ। ਆਧਾਰ ਕਾਰਡ ਦੀ ਫੋਟੋ ਕਾਪੀ ਲਿਆਇਓ, ਸਰਪੰਚ ਤੋਂ ਮੋਹਰ ਲਾ ਕੇ ਵੀ ਆਪਣਾ ਉਹਨੂੰ ਕਹਿੰਦੇ ਨੇ ਕਰੈਕਟਰ ਸਰਟੀਫਿਕੇਟ ਹੁੰਦਾ, ਸਰਪੰਚ ਮੋਹਰ ਲਾ ਦਿੰਦਾ ਵੀ ਸਾਡੇ ਪਿੰਡ ਦਾ ਚੰਗਾ ਮੁੰਡਾ। ਤੁਸੀਂ ਮੇਰੇ ਕੋਲ ਕੰਮ ਕਰਨ ਆ ਸਕਦੇ ਹੋ। ਦਸ ਹਜ਼ਾਰ ਤੋਂ ਲੈ ਕੇ ਵੀਹ ਹਜ਼ਾਰ ਤੱਕ ਤਨਖਾਹ। ਕੰਮ ਹੈਗਾ ਘੋੜੀਆਂ ਦਾ, ਸਫਾਈ ਦਾ ਤੇ ਖਰਖਰੇ ਦਾ, ਮਾਲਿਸ਼ ਦਾ ਇਹ ਕੰਮ ਆ। ਸੋ ਤੁਸੀਂ ਕੋਈ ਵੀ ਆ ਸਕਦੇ ਹੋ, ਪਰ ਮੈਂਸ਼ਨ ਕਰਦਾ ਪਹਿਲਾਂ ਆ ਫਿਰੂਗਾ, ਉਸ ਤੋਂ ਬਾਅਦ ਬਰਸ਼ ਨਾਲ ਆਪਾਂ ਇਹਨੂੰ ਸਾਫ਼ ਕਰਾਂਗੇ, ਮਤਲਬ ਰੇਤਾ ਇਹਦਾ ਨਿਕਲ ਜੂਗਾ ਸਾਰਾ। ਉਸ ਤੋਂ ਬਾਅਦ ਆਪਾਂ ਪੋਲੀ ਪੋਲਾ ਦੰਦਾ ਫੇਰਾਂਗੇ। ਆਰੀ ਵਾਲਾ ਵਲੇਟ ਹੁੰਦਾ, ਉਹ ਲੱਕੜ 'ਚ ਪਾਇਆ ਹੁੰਦਾ। ਆਹ ਦੇਖੋ, ਕਈ ਕਹਿਣਗੇ ਵੀ ਇਹਦੇ ਨਾਲ ਦਰਦ ਦਰਦ ਨਹੀਂ ਹੁੰਦਾ। ਐਦਾਂ ਘੋੜੀ ਨੂੰ ਦਿਖਾਓ, ਦਿਖਾ ਕੇ ਇਦਾਂ ਫਿਰ ਆਹ ਦੇਖੋ, ਆ ਬਰਸ਼ ਦਾ ਤਾਂ ਤੁਹਾਨੂੰ ਪਤਾ ਹੀ ਆ ਕਿਵੇਂ ਫੇਰਨਾ। ਜਿਹੜੀ ਰਾਵੜ ਹੈ, ਰਾਵੜ ਸਿੱਖ ਲਓ, ਕਈਆਂ ਨੂੰ ਰਾਵੜ ਨਹੀਂ ਫੇਰਨੀ ਆਉਂਦੀ। ਰਾਵੜ ਇਦਾਂ ਫੇਰੀਦੀ ਆ, ਇੱਥੇ ਪਾ ਲੈਣਾ ਹੱਥ। ਆਹ ਚੀਜ਼ ਆ ਜਿਹੜੀ ਆ, ਪੰਜੇ ਐਂ ਫੜ ਲੈਣੇ ਨੇ। ਜਿਹੜੀ ਆ ਥੇਲੀ ਆ, ਆਹ ਥੇਲੀ ਐਂ ਸਿੱਧੀ ਨਹੀਂ, ਇਹ ਥੇਲੀ ਐਂ ਰੱਖਣੀ ਆ। ਤੇ ਆਹ ਦੇਖਿਓ ਹੁਣ ਰਾਵੜ ਫਿਰੂਗੀ, ਰਾਵੜ ਦਿਖਾ ਦੇਣੀ ਆ ਆਪਾਂ ਏਦਾਂ ਘੋੜੀ ਨੂੰ। ਆ ਜਾਓ ਏਦਾਂ ਪੋਲੀ ਰਾਵੜ ਰੱਖ ਕੇ ਆ ਦੇਖੋ, ਉਰੇ ਆਓ, ਨੇੜੇ ਆ ਜਾਓ, ਇੱਧਰ ਦੀ ਆਇਓ, ਪਿੱਛੋਂ ਦੀ ਨਾ ਆਓ। ਜਦੋਂ ਪਹਿਲੀ ਰਾਵੜ ਆਪਾਂ ਇੱਥੇ ਫੇਰੀ, ਇੱਥੇ ਰਾਵੜ ਐ ਦੋ ਵਾਰ ਫੇਰ ਕੇ ਨਾ, ਫਿਰ ਉਦੋਂ ਬਾਅਦ ਥੱਲੇ ਆ ਜਾਓ ਥੋੜਾ ਥੋੜਾ, ਜਿਵੇਂ ਟਰੈਕਟਰ ਨਹੀਂ ਆਪਾਂ ਹਲ ਵਾਹੁੰਦੇ ਹੁੰਦੇ ਰਾਹੁਲ ਨੂੰ, ਐ ਆਇਆ ਥੱਲੇ ਆ ਜਾਓ ਏਦਾਂ। ਫਿਰ ਹੌਲੀ ਹੌਲੀ ਜ਼ੋਰ ਨਾਲ ਮਾਰਨਾ ਸ਼ੁਰੂ ਕਰ ਦਿਓ। ਪਹਿਲਾਂ ਪੋਲੀ ਪੋਲੀ, ਫਿਰ ਜਦੋਂ ਘੋੜੀ ਖੜ ਜੇ ਫਿਰ ਪੂਰਾ ਜ਼ੋਰ ਨਾਲ ਮਾਰਨਾ ਸ਼ੁਰੂ ਕਰ ਦਿਓ। ਇਹ ਰਾਵੜ ਹੈ, ਤੁਹਾਨੂੰ ਸਾਰਾ ਕੁਝ ਦੱਸਤਾ। ਹੁਣ ਪੈਰਾਂ ਵਾਲੀ ਆ ਜਾਓ, ਪੈਰਾਂ ਵਾਲੀ, ਪੈਰਾਂ ਵਾਲਾ ਬੁਰਸ਼ ਵੀ ਲਿਆ ਓਏ। ਬੁਰਸ਼ ਚੱਲ ਹੈਗਾ, ਇਹਦੇ ਨਾਲ ਕਰ ਲਾ। ਆ ਜਾ, ਆ ਜਾ, ਕੋਲੇ ਖੜ ਜਾ, ਇੱਧਰ ਆ, ਲਿਆ ਪੁੱਤ ਚੱਕ। ਆ ਦੇਖੋ ਪੈਰ ਚੱਕਣਾ, ਉਹਨਾਂ ਨੂੰ ਆ ਜਾ ਨੇੜੇ, ਆ ਜਾ, ਉਰੇ ਆ ਜਾ। ਇੱਥੋਂ ਹੱਥ ਫੇਰਨਾ, ਇੱਥੋਂ ਹੱਥ ਫੇਰ ਕੇ ਇੱਧਰ ਨੂੰ ਮੂੰਹ ਰੱਖਣਾ, ਠੀਕ ਆ। ਇੱਥੋਂ ਹੱਥ ਫੇਰ ਕੇ ਆਹ ਚੀਜ਼ ਆ ਜਿਹੜੀ ਚੱਕ ਪੁੱਤ ਓਏ, ਐਂ ਚੱਕ ਲੈਣੀ ਆ, ਇਹ ਇੱਥੇ ਫੜ ਲੈਣੀ। ਆ ਜਾ ਨੇੜੇ, ਆ ਜਾ ਮੂਹਰੇ ਨੇੜੇ ਆ ਜਾ, ਸੰਭ ਦਿਖਾ। ਉਦੋਂ ਬਾਅਦ ਚ ਆ ਜਿਹੜਾ ਸੰਭ ਦੀ ਮਿੱਟੀ ਆ, ਇਹ ਸਾਰੀ ਖਾਲੀ ਕਰਨੀ ਆ। ਇਹ ਘੋੜੀ ਦੇ ਪੈਰ 'ਚ ਦਰਦ ਹੈ ਨਾ ਪੁੱਤ, ਬਸ ਬਸ। ਆਹ ਦੇਖੋ, ਵੈਸੇ ਇਹਦੇ ਖੁਰੀਆਂ ਲਵਾਈਆਂ ਹੋਈਆਂ ਨੇ ਸਾਡੀਆਂ, ਹੁਣ ਇਹਦੇ ਪੈਰ ਬਣਾਵਾਂਗੇ ਦੁਬਾਰੇ। ਅੱਜ ਸਾਰੀਆਂ ਘੋੜੀਆਂ ਦੇ ਖਰਖਰਾ ਭਾਵੇਂ ਘੱਟ ਵਾਜੇ, ਪਰ ਪੈਰ ਸਾਰੀਆਂ ਦੇ ਸਾਫ਼ ਕਰਨੇ ਨੇ। ਬਸ ਪੁੱਤ ਬਸ ਬਸ, ਇੱਥੇ ਥੋੜਾ ਜਿਹਾ ਦਰਦ ਆ ਇਹਦੇ, ਆਉਂਦੇ ਸੀਗੇ ਦਵਾਈ ਪਹਿਲਾਂ। ਬਸ ਪੁੱਤ ਬਸ ਬਸ। ਆਹ ਦੇਖੋ ਜਿਹੜੀ ਆਹ ਚੀਜ਼ ਆ ਨਾ, ਇਹ ਬਿਲਕੁਲ ਸਿੱਧੀ ਚਾਹੀਦੀ ਐ ਇਦਾਂ। ਇੱਕ ਇਹਦੇ ਉਰੇ ਉਹ ਹੁੰਦਾ, ਇੱਥੋਂ ਹੀ ਇਹ ਦਰਦ ਮੰਨਦੀ ਆ ਘੋੜੀ। ਇਹਦੇ ਆਹ ਉਰੇ ਮਿੱਟੀ ਚੜੀ ਹੋਈ ਆ, ਆਹ ਵਿੱਚ ਆ ਨਾ ਜਿਹੜਾ ਇੱਕ ਸੁੰਬ ਖੁਸ਼ਕ ਹੋਇਆ ਪਿਆ। ਐਂ ਕਰੋ ਉੱਥੇ ਨਾ ਇਹਨੂੰ ਪਾਣੀ ਮਾਰੋ ਅੱਜ ਇਹਦੇ ਪੈਰਾਂ ਦੇ ਵਿੱਚ, ਪਾਣੀ 'ਚ ਕੋ ਇਹਨੂੰ ਖੜਾਉਣਾ ਪੈਣਾ ਕੁਛ ਟਾਈਮ ਲਈ। ਸਾਡੇ ਸ਼ੋਅ ਕਰਕੇ ਮੇਰੇ ਤੋਂ ਟਾਈਮ ਨਹੀਂ ਲੱਗਦਾ, ਕੁਛ ਮੇਰਾ ਆਪਣੇ ਕੰਮ ਰਹਿੰਦੇ ਨੇ। ਜੇ ਕਿਤੇ ਮੈਂ ਵਿਹਲਾ ਹੋਵਾਂ ਮੈਂ ਤਾਂ ਬਣਾਦਾ ਚਾਂਦੀ। ਇੱਕ ਨਾ ਇਹਦੀ ਆਹ ਸ਼ੇਪ ਹੋਊਗੀ, ਇੱਕ ਇਹਦੇ ਇੱਥੋਂ ਐਂ ਜਾਣਾ ਚਾਹੀਦਾ ਹੁੰਦਾ, ਆਹ ਚੀਜ਼ ਆ ਜਿਹੜੀ ਆ ਸਿੱਧੀ। ਬਸ ਏਦਾਂ ਸਫਾਈ, ਘੋੜਿਆਂ ਥੱਲੇ ਸਫਾਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਅੱਛਾ ਜੀ।
ਹਾਂ, ਜੇ ਕੋਈ ਹੈਗਾ ਉਹ ਤੋਂ ਕਰਵਾਓ, ਨਹੀਂ ਫਿਰ ਆਪ ਕਰੋ। ਘੋੜਿਆਂ ਦਾ ਕੰਮ ਹੀ ਇਹ ਆ ਵੀ ਇਹ ਚਿੱਟੇ ਕੁੜਤੇ ਪਜਾਮੇ ਪਾ ਕੇ ਸਿਰਫ ਤੁਸੀਂ ਮੰਡੀ 'ਚ ਜਾ ਸਕਦੇ ਹੋ, ਘਰੇ ਨਹੀਂ ਰਹਿ ਸਕਦੇ।
ਠੀਕ ਹੈ।
ਚਿੱਟੇ ਕੁੜਤੇ ਪਜਾਮੇ ਨਹੀਂ ਪਾਉਣ ਦਿੰਦੀਆਂ ਘੋੜੀਆਂ, ਇਹ ਤਾਂ ਮੰਡੀ 'ਚ ਹੀ ਪਾਉਣ ਦਿੰਦੀਆਂ ਨੇ। ਬਾਕੀ ਤਾਂ ਵੀਰੇ ਮੈਲੇ ਕਚੈਲਿਆਂ ਨਾਲ ਹੀ ਰਹਿਣਾ ਪੈਂਦਾ ਹੈ, ਨੌਕਰਾਂ ਦੇ ਸਿਰ ਤੇ ਕੰਮ ਨਹੀਂ ਹੁੰਦੇ ਇਹ, ਇਹ ਤਾਂ ਆਪ ਕਰਨੇ ਪੈਂਦੇ ਨੇ। ਆਹ ਦੇਖ ਕਿੱਡਾ ਢੇਰ ਨਿਕਲ ਰਹੇ ਨੇ। ਹਾਏ, ਸਫਾਈ ਪੂਰੀ ਜ਼ਰੂਰੀ ਆ। ਛੱਡੀ ਚੱਲ ਜਨਾ ਹੈ।
ਇਹਦਾ ਕੀ ਨਾਮ ਆ ਬਾਈ?
ਇਹ ਮੂਸਾ ਜੱਟ, Punjab Shingar ਦਾ ਬੱਚਾ ਮੂਸਾ ਜੱਟ, ਤੇ ਸਾਢੇ ਤੇਰਾਂ ਮਹੀਨਿਆਂ ਦਾ ਹੋ ਗਿਆ।
ਇਹਦਾ ਨਾਮ ਕੀ ਹੈ? ਅੱਛਾ। ਠੀਕ ਹੈ ਜੀ।
ਮੂਸਾ ਜੱਟ ਆ ਨੂੰ। ਇਹ ਜੀ ਆਪਣੇ ਕਾਲੇ ਕਾਂਟੇ ਦਾ, ਹਾਂ ਸਾਹਿਬਜ਼ਾਦਾ।
ਅੱਛਾ ਜੀ।
ਮਾਂ ਇਹਦੀ ਹੈਗੀ ਲੈਜੈਂਡ ਮੋਹਣੀ, ਜਿਹੜੀ Punjab Shingar ਦੀ ਰੀਅਲ ਸਿਸਟਰ ਆ।
ਠੀਕ ਹੈ ਜੀ।